ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪ੍ਰੋਫੈਸਰ ਪੂਰਨ ਸਿੰਘ, ਜਮਾਤ +1 ਪੰਜਾਬੀ, ਇਲੈਕਟਿਵ ਪੰਜਾਬੀ, ਇਲੈਕਟਿਵ ਨਾਲ ਸੰਬੰਧਿਤ ਜਿਹੜਾ ਸ਼ੁਰੂ ਕਰ ਰਹੇ ਹਾਂ ਆਪਾਂ। ਪ੍ਰੋਫੈਸਰ ਪੂਰਨ ਸਿੰਘ ਪੰਜਾਬੀ ਸਾਹਿਤ ਦਾ ਮਸਤ ਅਲਬੇਲਾ ਕਵੀ, 17 ਦਸੰਬਰ 1881 ਨੂੰ ਪਿਤਾ ਸਰਦਾਰ ਕਰਤਾਰ ਸਿੰਘ ਤੇ ਮਾਤਾ ਪਰਮਾ ਦੇਵੀ ਦੇ ਘਰ ਪਿੰਡ ਸਰਹੱਦ, ਜ਼ਿਲ੍ਹਾ ਐਬਟਾਬਾਦ, ਪਾਕਿਸਤਾਨ ਵਿੱਚ ਜਨਮਿਆ। ਆਪ ਇੱਕ ਕਵੀ, ਫਿਲਾਸਫਰ, ਮਹਾਨ ਕਵੀ ਸਨ। ਆਪ ਨੇ ਜਾਪਾਨ ਤੋਂ ਉੱਚ ਵਿੱਦਿਆ ਹਾਸਲ ਕੀਤੀ ਤੇ ਜਾਪਾਨ ਰਹਿੰਦਿਆਂ ਹੀ ਆਪ ਪਹਿਲਾਂ ਬੁੱਧ ਮਤ, ਫੇਰ ਸਵਾਮੀ ਰਾਮ ਤੀਰਥ ਦੇ ਪ੍ਰਭਾਵ ਅਧੀਨ ਵੇਦਾਂਤੀ ਹੋ ਗਿਆ। ਭਾਰਤ ਵਾਪਸ ਆ ਕੇ ਸਿੱਖ ਐਜੂਕੇਸ਼ਨਲ ਕਾਨਫਰੰਸ 1911 ਈਸਵੀ ਵਿੱਚ ਆਪ ਦੀ ਮੁਲਾਕਾਤ ਭਾਈ ਵੀਰ ਸਿੰਘ ਨਾਲ ਹੋਈ ਤੇ ਉਹਨਾਂ ਦੀ ਪ੍ਰੇਰਨਾ ਤੇ ਪ੍ਰਭਾਵ ਸਦਕਾ ਮੁੜ ਸਿੱਖ ਸਜ ਗਿਆ। 1904 ਵਿੱਚ ਮਾਇਆ ਦੇਵੀ ਨਾਲ ਵਿਆਹ ਹੋ ਗਿਆ। 31 ਮਾਰਚ 1931 ਨੂੰ ਤਪਦਿਕ ਦੀ ਬਿਮਾਰੀ ਨਾਲ ਦੇਹਰਾਦੂਨ ਵਿਖੇ ਆਪ ਦਾ ਦੇਹਾਂਤ ਹੋ ਗਿਆ। ਕਾਵਿ ਰਚਨਾਵਾਂ। ਪ੍ਰੋਫੈਸਰ ਪੂਰਨ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੇ ਰੋਮਾਂਸਵਾਦੀ ਝੁਕਾਅ ਦਾ ਮੋਢੀ ਕਵੀ ਹੈ। ਉਸ ਦੀ ਕਵਿਤਾ ਵਿੱਚ ਖੁੱਲ੍ਹ ਅਤੇ ਸੁਤੰਤਰਤਾ ਦੀ ਬੇਬਾਕ ਤਾਂਘ ਹੈ।
ਤੇ ਉਸ ਦਾ ਕਵੀ ਆਪਾ ਖੁੱਲ੍ਹਾ ਤੇ ਬੰਧਨ ਰਹਿਤ ਪ੍ਰਕਿਰਤਕ ਜੀਵਨ ਜਿਉਣਾ ਲੋਚਦਾ ਹੈ। ਉਸ ਦੀਆਂ ਕਵਿਤਾਵਾਂ ਦੇ ਮੁੱਖ ਵਿਸ਼ੇ ਪ੍ਰਕਿਰਤੀ ਪਿਆਰ, ਪੰਜਾਬ ਪਿਆਰ, ਭਾਈਚਾਰਕ ਸਾਂਝ ਦੀ ਇੱਛਾ, ਅੱਜ ਦੀ ਪੈਸਾ ਪੂਜ ਸੱਭਿਅਤਾ ਦੀ ਨਿਖੇਧੀ, ਨਿਰਸੰਕੋਚ ਤੇ ਸਰਲ ਜੀਵਨ ਜਿਉਣ ਦੀ ਇੱਛਾ ਆਦਿ ਹਨ। ਇਹ ਝਲਕ ਹੇਠ ਲਿਖੀਆਂ ਕਵਿਤਾਵਾਂ ਵਿੱਚੋਂ ਝਲਕਦੀ ਹੈ। ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਤੱਕ ਆਪਣੀ ਵਾਰ ਦਿੰਦੇ, ਪਰ ਟੈ ਨਾ ਮੰਨਣਾ ਕਿਸੇ ਦੀ, ਖਲੋ ਜਾਣ ਡਾਂਗਾਂ ਮੋਢਿਆਂ ਤੇ ਉਲਾਰ ਕੇ। ਪ੍ਰੋਫੈਸਰ ਪੂਰਨ ਸਿੰਘ ਦਾ ਪਿਆਰ ਦਾ ਕਵੀ ਹੈ। ਉਸ ਦਾ ਪਿਆਰ ਸੰਕਲਪ ਲੋਭ ਲਾਲਚ ਤੋਂ ਮੁਕਤ ਸ਼ੁੱਧ ਪਿਆਰ ਹੈ। ਇਹ ਪਿਆਰ ਉਸ ਨੂੰ ਜੋਗ ਧਾਰਨ ਕਰਨ ਦੇ ਬਰਾਬਰ ਹੈ। ਪੰਜਾਬ ਦੇ ਗੱਭਰੂ ਉਸ ਨੂੰ ਜੋਗੀ ਰਾਂਝੇ ਜਾਪਦੇ ਹਨ। ਉਸ ਦਾ ਵਿਸ਼ਵਾਸ ਹੈ ਕਿ ਇਹ ਪਿਆਰ ਪੰਜਾਬੀ ਵਾਸੀਆਂ ਨੂੰ ਸਿੱਖ ਗੁਰੂਆਂ ਨੇ ਸਿਖਾਇਆ। ਆ ਵੀਰ ਰਾਂਝਿਆ, ਆ ਭੈਣੇ ਹੀਰੇ, ਅਸਾਂ ਤੁਧ ਬਿਨ ਸੱਖਣੇ, ਸਾਨੂੰ ਸੇੜ ਨਾ ਜਾਣਾ। ਪੰਜਾਬੀ ਵਿੱਚ ਆਪ ਦੇ ਖੁੱਲ੍ਹੇ ਮੈਦਾਨ ਖੁੱਲ੍ਹੇ ਘੁੰਨ ਦੋ ਪੁਸਤਕਾਂ ਛਪੀਆਂ ਤੇ ਖੁੱਲ੍ਹੇ ਅਸਮਾਨੀ ਰੰਗ ਮੌਤ ਉਪਰੰਤ ਛਾਪੀ ਗਈ ਇੱਕ ਖੁੱਲ੍ਹਾ ਲੇਖ ਨਿਬੰਧ ਦੀ ਪੁਸਤਕ ਹੈ। ਰੂਪਕ ਪੱਖ। ਪੂਰਨ ਸਿੰਘ ਰੂਪਕ ਪੱਖ ਤੋਂ ਨਿਵੇਕਲਾ ਸ਼ਾਇਰ ਹੈ। ਉਸ ਦੀ ਕਵਿਤਾ ਵਾਰਤਕਮਈ ਤੇ ਵਾਰਤਕ ਕਾਵਿਮਈ ਹੈ। ਕਵਿਤਾ ਵਿੱਚ ਦਰਿਆ ਵਰਗਾ ਵਹਿਣਾ ਹੈ। ਅੱਖਰਾਂ ਦੇ ਅੱਖਰ ਵਗਦੇ ਜਾਂਦੇ ਹਨ। ਅੱਖਰਾਂ ਦੇ ਇਸ ਵਗਦੇ ਦਰਿਆ ਨੂੰ ਸੈਲਾਨੀ ਛੰਦ ਦੇ ਨਾਂ ਦਾ ਨਾਂ ਦਿੱਤਾ ਗਿਆ। ਉਸ ਨੇ ਪਹਿਲੀ ਵਾਰ ਪੰਜਾਬੀ ਵਿੱਚ ਛੰਦ ਮੁਕਤ ਜੁਗਤ ਕਵਿਤਾ ਨੂੰ ਨਵਾਬੀ ਜੁੱਤੀ ਦੀ ਕੈਦ ਆਖ ਖੁੱਲ੍ਹੀ ਕਵਿਤਾ ਲਿਖੀ। ਆਪ ਦੀ ਕਵਿਤਾ ਵਿੱਚ ਲੈਅ ਅਤੇ ਵਲਵਲੇ ਦਾ ਵੇਗ ਹੈ। ਉਸ ਨੇ ਹਰ ਪ੍ਰਕਾਰ ਦੇ ਪਰੰਪਰਾਗਤ ਛੰਦ ਤੁਕਾਂਤ ਦੀਆਂ ਬੰਦਸ਼ਾਂ ਤੇ ਰਵਾਇਤੀ ਕਾਵਿ ਰੂਪਾਂ ਦਾ ਤਿਆਗ ਕਰਕੇ ਛੰਦ ਰਹਿਤ ਕਵਿਤਾ ਲਿਖੀ। ਇਸ ਤੋਂ ਇਲਾਵਾ ਲੈਅ, ਸ਼ਬਦ ਚਿੱਤਰ ਤੇ ਸ਼ਬਦਾਵਲੀ ਪੱਖੋਂ ਉਸਦੀ ਕਵਿਤਾ ਉੱਤਮ ਸ਼੍ਰੇਣੀ ਦੀ ਹੈ। ਉਸਦੀ ਭਾਸ਼ਾ ਸਰਲ, ਸਾਦੀ, ਸਰਲ ਕੇਂਦਰੀ ਪੰਜਾਬੀ ਹੈ। ਇਹ ਭਾਸ਼ਾ ਕਾਵਿਕ ਸਮਰੱਥਾ ਵਾਲੀ ਹੈ। ਇਸੇ ਲਈ ਛੰਦ ਰਹਿਤ, ਤੁਕਾਂਤ ਰਹਿਤ ਹੋਣ ਦੇ ਬਾਵਜੂਦ ਵੀ ਇਹ ਕਵਿਤਾ ਕਾਵਿਕ ਗੁਣਾਂ ਨਾਲ ਭਰਪੂਰ ਹੈ। ਅੱਗੇ ਪ੍ਰਸ਼ਨ, ਪੰਜਾਬੀ ਸਾਹਿਤ ਦਾ ਮਸਤ ਅਲਬੇਲਾ ਕਵੀ ਕਿਸ ਨੂੰ ਕਿਹਾ ਹੈ? ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ? 1881 ਦੇ ਵਿੱਚ। ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਦੋਂ ਹੋਈ? 1931 ਈਸਵੀ ਵਿੱਚ। ਪੂਰਨ ਸਿੰਘ ਦਾ ਜਨਮ ਕਿੱਥੇ ਹੋਇਆ? ਸਾਲਹੜ, ਜ਼ਿਲ੍ਹਾ ਐਬਟਾਬਾਦ, ਪਾਕਿਸਤਾਨ। ਸਵਾਮੀ ਰਾਮ ਤੀਰਥ ਦੇ ਪ੍ਰਭਾਵ ਹੇਠ ਪੂਰਨ ਸਿੰਘ ਕੀ ਬਣ ਗਏ? ਵੇਦਾਂਤੀ। ਕਿਸ ਦੇ ਪ੍ਰਭਾਵ ਸਦਕਾ ਆਪ ਮੁੜ ਸਿੱਖ ਸਜ ਗਏ? ਭਾਈ ਵੀਰ ਸਿੰਘ। ਆਧੁਨਿਕ ਪੰਜਾਬੀ ਕਵਿਤਾ ਦੇ ਰੋਮਾਂਸਵਾਦੀ ਝੁਕਾਅ ਦਾ ਮੋਢੀ ਕਵੀ ਪ੍ਰੋਫੈਸਰ ਪੂਰਨ ਸਿੰਘ। ਪੰਜਾਬੀ ਕਵਿਤਾ ਵਿੱਚ ਛੰਦਬੱਧ ਕਵਿਤਾ ਨੂੰ ਨਵਾਬੀ ਜੁੱਤੀ ਦੀ ਕੈਦ ਆਖ ਖੁੱਲ੍ਹੀ ਕਵਿਤਾ ਕਿਸ ਨੇ ਲਿਖੀ? ਪ੍ਰੋਫੈਸਰ ਪੂਰਨ ਸਿੰਘ। ਅਗਲਾ ਪ੍ਰਸ਼ਨ, ਦੇਸ਼ ਨੂੰ ਅਸੀਸਾਂ ਸਾਡੀ, ਅਸੀਸ ਸਾਡੀ ਗਰੀਬਾਂ ਦੀ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਹੈ। ਸਹੀ। ਪੂਰਨ ਸਿੰਘ ਨੇ ਛੰਦਬੱਧ ਕਵਿਤਾ ਦੀ ਰਚਨਾ ਕੀਤੀ। ਗਲਤ, ਛੰਦ ਮੁਕਤ ਸੀ ਜੀ ਕਵਿਤਾ। ਖੁੱਲ੍ਹੇ ਮੈਦਾਨ ਪੁਸਤਕ ਵਿੱਚ ਨਿਬੰਧ ਦਰਜ ਹਨ। ਗਲਤ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦੀ ਭਾਸ਼ਾ ਕੇਂਦਰੀ ਪੰਜਾਬੀ ਹੈ। ਸਹੀ। ਪੂਰਨ ਸਿੰਘ ਦਾ ਪਿਆਰ ਦਾ ਕਵੀ ਹੈ। ਸਹੀ। ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ? 1981। ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਦੋਂ ਹੋਈ? 1931। ਕਿਸ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਪ੍ਰੋਫੈਸਰ ਪੂਰਨ ਸਿੰਘ। ਪੂਰਨ ਸਿੰਘ ਨੇ ਕਿਹੜੇ ਬਾਹਰੀ ਲੇਖਾਂ ਦਾ ਪ੍ਰਭਾਵ ਕਬੂਲਿਆ? ਠੀਕ ਹੈ, ਸਹੀ, ਸਾਰੇ। ਪੂਰਨ ਸਿੰਘ ਨੇ ਸਾਰੇ ਅੰਗਰੇਜ਼ੀ ਪੱਤਰਿਕਾ ਥੰਡਰਿੰਗ ਡਾਊਨ ਪੰਜਾਬੀ ਵਿੱਚ ਗਰਜਦੀ ਪ੍ਰਭਾਵ ਕਿੱਥੇ ਸ਼ੁਰੂ ਕੀਤੀ? ਜਾਪਾਨ। ਪੰਜਾਬੀ ਵਿੱਚ ਪੂਰਨ ਸਿੰਘ ਨੂੰ ਪੰਜਾਬ ਦੇਸ਼ ਦਾ ਕਵੀ, ਖੁੱਲ੍ਹ ਦਾ ਕਵੀ, ਆਤਮਾ ਦਾ ਕਵੀ ਤੇ ਕੁਦਰਤ ਦਾ ਕਵੀ ਕਿਸ ਨੇ ਕਿਹਾ? ਕਿਰਪਾਲ ਸਿੰਘ ਕਸੇਲ ਨੇ। ਪੂਰਨ ਸਿੰਘ ਕਿਸ ਤਰ੍ਹਾਂ ਦਾ ਕਵੀ ਸੀ? ਰੋਮਾਂਸਵਾਦੀ ਤੇ ਨਵ ਰਹੱਸਵਾਦੀ। ਪੂਰਨ ਸਿੰਘ ਦੀ ਕਿਹੜੀ ਪੀੜ੍ਹੀ ਦਾ ਕਵੀ ਹੈ? ਆਨਸਰ ਪਹਿਲੀ। ਪੂਰਨ ਸਿੰਘ ਦੀ ਸਵੈ ਜੀਵਨੀ On the Path of Life ਦਾ ਅਨੁਵਾਦ ਪੰਜਾਬੀ ਵਿੱਚ ਕਿਸ ਨੇ ਕੀਤਾ?
ਪੰਜਾਬੀ ਵਿੱਚ ਕਿਸ ਨਾਮ ਹੇਠ ਹੋਇਆ? ਜ਼ਿੰਦਗੀ ਦੇ ਰਾਹਾਂ 'ਤੇ। ਪੂਰਨ ਸਿੰਘ ਦੀ ਸਵੈ ਜੀਵਨੀ On the Path of Life ਦਾ ਅਨੁਵਾਦ ਪੰਜਾਬੀ ਵਿੱਚ ਕਿਸ ਨੇ ਕੀਤਾ? ਗੁਰਬਖਸ਼ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ। ਗੁਰਬਖਸ਼ ਸਿੰਘ ਪ੍ਰੀਤਲੜੀ। ਪੂਰਨ ਸਿੰਘ ਨੇ ਜੋ ਪੰਜਾਬੀ ਲਈ ਕੀਤਾ, ਉਹ ਕੁਝ ਹੀ ਟੈਗੋਰ ਨੇ ਬੰਗਾਲੀ ਲਈ ਕੀਤਾ। ਇਹ ਕਥਨ ਕਿਸ ਦਾ ਹੈ? Ernest Rice. Puran Singh ਦਾ ਕਾਵਿ ਸੰਗ੍ਰਹਿ ਖੁੱਲ੍ਹੇ ਮੈਦਾਨ ਕਦੋਂ ਪ੍ਰਕਾਸ਼ਿਤ ਹੋਇਆ? 1922। ਪੂਰਨ ਸਿੰਘ ਦਾ ਕਾਵਿ ਸੰਗ੍ਰਹਿ ਖੁੱਲ੍ਹੇ ਘੁੰਡ ਕਦੋਂ ਪ੍ਰਕਾਸ਼ਿਤ ਹੋਇਆ? 1923। ਪ੍ਰੋਫੈਸਰ ਪੂਰਨ ਸਿੰਘ ਦਾ ਕਿਹੜੇ ਕਾਵਿ ਸੰਗ੍ਰਹਿ ਮਰਨ ਉਪਰੰਤ ਜਾਂ ਬਾਅਦ ਛਾਪਿਆ? ਖੁੱਲ੍ਹੇ ਅਸਮਾਨੀ ਰੰਗ। ਕਿਹੜਾ ਕਵੀ ਪਹਿਲੀ ਵਾਰ ਰੋਮਾਂਸ ਨੂੰ ਗੂੜ੍ਹੇ ਰੰਗ ਵਿੱਚ ਪੇਸ਼ ਕਰਦਾ ਹੈ? ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਨੇ ਵਾਲਟ ਵਿਟਮੈਨ ਦੀ ਪੁਸਤਕ ਘਾਹ ਦੀਆਂ ਪੱਤੀਆਂ ਤੋਂ ਪ੍ਰਭਾਵਿਤ ਹੋ ਕੇ ਕਿਹੜਾ ਕਾਵਿ ਸੰਗ੍ਰਹਿ ਲਿਖਿਆ? ਖੁੱਲ੍ਹੇ ਮੈਦਾਨ। ਖੁੱਲ੍ਹੇ ਮੈਦਾਨ। ਦੇਸ਼ ਨੂੰ ਅਸੀਸਾਂ, ਸਾਡੇ ਗਰੀਬਾਂ ਦੀ ਤੇ ਜਵਾਨ ਪੰਜਾਬ ਦੇ ਕਿਹੜੇ ਕਾਵਿ ਸੰਗ੍ਰਹਿ ਵਿੱਚ ਦਰਜ ਹਨ? ਖੁੱਲ੍ਹੇ ਮੈਦਾਨ। ਪੂਰਨ ਸਿੰਘ ਦੀ ਕਿਹੜੀ ਕਵਿਤਾ ਬਿਰਤਾਂਤਕ ਹੈ? ਸਾਰੇ। ਪੂਰਨ ਸਿੰਘ, ਪੂਰਨ ਨਾਥ ਜੋਗੀ, ਇੱਕ ਜੰਗਲੀ ਫੁੱਲ, ਦਰਿਆ ਕਿਨਾਰੇ, ਗਲ ਬਾਜ਼ਾਰ। ਖੁੱਲ੍ਹੇ ਅਸਮਾਨੀ ਰੰਗ ਕਦੋਂ ਪ੍ਰਕਾਸ਼ਿਤ ਹੋਈ? 1964।
ਨਰਗਸ ਕਿਸ ਦੀ ਕਵਿਤਾ ਦਾ ਅਨੁਵਾਦ ਹੈ? ਪ੍ਰੋ:ਪੂਰਨ ਸਿੰਘ। ਇਹ ਸੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।